ਸ਼ਿਵਰਾਤਰੀ ਮੌਕੇ ਪ੍ਰਾਚੀਨ ਪੰਚਮੁਖੀ ਮੰਦਿਰ ਸਮਾਣਾ ਤੋਂ ਵਿਸ਼ਾਲ ਸ਼ੋਭਾ ਯਾਤਰਾ ਰਵਾਨਾ। ਮਹਾਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਪ੍ਰਾਚੀਨ ਪੰਚਮੁਖੀ ਮੰਦਿਰ ਸਮਾਣਾ ਤੋਂ ਭਗਤੀਮਈ ਮਾਹੌਲ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਤੋਂ ਪਹਿਲਾਂ ਮੰਦਿਰ ਪਰਿਸਰ ਵਿੱਚ ਪੂਰੇ ਰੀਤੀ ਰਿਵਾਜਾਂ ਅਨੁਸਾਰ ਪਾਠ ਪੂਜਾ, ਰੁਦਰਾ ਅਭਿਸ਼ੇਕ ਅਤੇ ਹਵਨ ਯੱਗ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਭਾਗ ਲਿਆ। ਇਸ ਉਪਰੰਤ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਨੇ ਹਰੀ ਝੰਡੀ ਦੇ ਕੇ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ ਅਤੇ ਉਹਨਾਂ ਨੇ ਮਹਾਸ਼ਿਵਰਾਤਰੀ ਦੀਆਂ ਵਧਾਈਆਂ ਦਿੰਦੇ ਕਿਹਾ ਕਿ ਅਜਿਹੇ ਧਾਰਮਿਕ ਸਮਾਗਮਾਂ ਵਿੱਚ ਏਕਤਾ ਅਤੇ ਭਾਈਚਾਰਾ ਦੀ ਭਾਵਨਾ ਨੂੰ ਮਜ਼ਬੂਤ ਕਰਦਾ ਹੈ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
हमारे बीच ਅਸ਼ੋਕ ਮਨੋਚਾ ਜੀ।
शिवरात्रि का
ਅੱਜ ਦੇ ਇਸ ਦਿਨ ਤੇ ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਜਿਹੜਾ, ਉਸ ਤੇ ਮੈਂ ਸਾਰੇ ਸ਼ਹਿਰ ਸਮਾਣਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਔਰ ਅੱਜ ਜਿਹੜੀ ਸ਼ਹਿਰ ਸਮਾਣੇ ਦੇ ਵਿੱਚ ਸ਼ੋਭਾ ਯਾਤਰਾ ਹੈ ਜਿਹੜੀ ਉਹ ਕੱਢੀ ਜਾਣੀ, ਆਏ ਸਾਲ ਦੀ ਤਰ੍ਹਾਂ ਅੱਜ ਵੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਣੀ ਆ। ਸਾਡੇ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਸਾਡੇ ਰਮੇਸ਼ ਜੀ, ਸਾਡੇ ਬਿੱਟੂ ਜੀ, ਗੋਪਾਲ ਜੀ, ਡਾਕਟਰ ਸਾਹਿਬ ਹੇਮਰਾਜ ਜੀ ਔਰ ਸਾਡੇ ਪ੍ਰਮੋਦ ਜੀ, ਗੋਪਾਲ ਜੀ, ਸੁਨੈਨਾ, ਹੋਰ ਸਾਰੇ ਸਤਿਕਾਰਯੋਗ ਸੱਜਣ ਇੱਥੇ ਆਏ ਹੋਏ ਨੇ। ਜਿਹੜੀ ਵੱਡੀ ਗਿਣਤੀ ਦੇ ਵਿੱਚ ਅੱਜ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ, ਜਿਹਨੂੰ ਅਸੀਂ ਪਿਆਰ ਨਾਲ ਬਾਬੇ ਭੋਲੇ ਦੀ ਬਰਾਤ ਹੈ ਜਿਹੜੀ ਉਹ ਵੀ ਕਹਿੰਦੇ ਆ, ਉਹ ਸਾਰੀ ਯਾਤਰਾ ਸ਼ਹਿਰ ਵਿੱਚ ਦੀ ਜਿਹੜੀ ਕੱਢੀ ਜਾਊਗੀ। ਸੋ ਪ੍ਰਮਾਤਮਾ ਸਾਡੇ ਤੋਂ ਇਹੋ ਜਿਹੇ ਨੇਕ ਕੰਮ ਨੇ ਜਿਹੜੇ ਉਹ ਕਰਵਾਉਂਦੇ ਰਹਿਣ ਔਰ ਅਸੀਂ ਹਮੇਸ਼ਾ ਵੱਧ ਚੜ੍ਹ ਕੇ ਇੱਥੇ ਹਿੱਸਾ ਲਈਏ।
ਇਹ ਸ਼ੋਭਾ ਯਾਤਰਾ ਕੀ ਕਹਿਣਾ ਚਾਹੁੰਦੇ?
बम बम भोले। आज जो यहाँ पे प्राचीन पंचमुखी शिव मंदिर रामगढ़ में जो शिवरात्रि का पावन त्यौहार परसों 15 तारीख को जो आ रहा है, उसके उपलक्ष्य में जो शोभा यात्रा हमारी ये जो परंपरा पुरानी चली आ रही है शोभा यात्रा की, वो शोभा यात्रा शहर की परिक्रमा करते हुए हम मंदिर से चल के यहाँ मंदिर में दोबारा आते हैं। सारे शहर में इसकी बड़ी श्रद्धा और धूमधाम से लोग जयकारे लगाते हुए इसका स्वागत करते हैं, लंगरों की बहुत बड़ी व्यवस्था करते हैं और झूम के भोलेनाथ की इस बारात का स्वागत करते हैं। मैं सारे शहरवासियों को अपनी तरफ से, हमारी कमेटी जो प्राचीन पंचमुखी मंदिर कमेटी है उसकी तरफ से सबको कहता हूँ भी इस भोलेनाथ की बारात में शामिल हों और भगवान का आशीर्वाद लें और जो भी परमात्मा से अपनी मनोकामनाएं वो मांग कर भगवान का आशीर्वाद लें।
ਸ਼ਿਵਰਾਤਰੀ ਸਾਰੇ ਵਰਲਡ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਇਹ ਮਹਾਂਦੇਵ ਦਾ, ਭੋਲੇਨਾਥ ਦਾ ਤਿਉਹਾਰ ਹੈ ਜੀ, ਜਿਹੜਾ ਕਿ ਅਸੀਂ ਵੀ ਪ੍ਰਾਚੀਨ ਪੰਚਮੁਖੀ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਇਹ ਤਿਉਹਾਰ ਮਨਾ ਰਹੇ ਹਾਂ। ਅੱਜ ਉਸ ਦੇ ਵਿੱਚ ਮਹਾਂਦੇਵ ਦੀ ਨਗਰ ਪਰਿਕਰਮਾ ਪੰਚਮੁਖੀ ਮੰਦਿਰ ਚੋਂ ਹੋ ਕੇ ਸਾਰੇ ਸ਼ਹਿਰ ਚ ਨੂੰ ਘੁੰਮਦੇ ਹੋਏ ਵਾਪਸੀ 5, 5:30 ਵਜੇ ਇਹ ਵਾਪਸੀ ਮੰਦਿਰ ਦੇ ਵਿੱਚ ਆ ਜਾਏਗੀ। ਸ਼ਹਿਰ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਗਲੀ ਗਲੀ, ਘਰ ਘਰ ਦੇ ਵਿੱਚ ਲੰਗਰ ਲਾਏ ਹੋਏ ਨੇ ਲੋਕਾਂ ਦੇ। ਇਹ ਉਤਸ਼ਾਹ ਇੱਕ ਦੇਖਣ ਵਾਲਾ ਮੌਕਾ ਹੋਏਗਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸਮਾਣਾ ਨਿਵਾਸੀਆਂ ਨੂੰ, ਵੀ ਵੱਧ ਚੜ੍ਹ ਕੇ ਸ਼ਿਵ ਜੀ ਦੀ ਬਰਾਤ ਦਾ ਸਵਾਗਤ ਕਰੋ ਤੇ ਆਪਣਾ ਸਹਿਯੋਗ ਦਿਓ ਔਰ ਮੰਦਿਰ ਚ ਆਓ, ਸ਼ਿਵਰਾਤਰੀ ਵਾਲੇ ਦਿਨ ਜਲ ਚੜਾਓ, ਆਪਣੀ ਮਨੋਕਾਮਨਾ ਪੂਰੀ ਕਰੋ। ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਜਿਹੜਾ ਕਿ ਇਤਿਹਾਸਕ ਮੰਦਿਰ ਹੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਤਿਉਹਾਰ ਹੈ ਸ਼ਿਵਰਾਤਰੀ ਦਾ, ਕੀ ਕਹਿਣਾ ਚਾਹੁੰਦੇ?
ਇਹ ਸ਼ਿਵਰਾਤਰੀ ਦੇ ਮੌਕੇ ਤੇ ਅੱਜ 2 ਦਿਨ ਪਹਿਲਾਂ ਸਾਡੇ ਪ੍ਰਾਚੀਨ ਪੰਚਮੁਖੀ ਮੰਦਿਰ ਤੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਸਾਰੇ ਸ਼ਹਿਰ ਦੇ ਵਿੱਚ ਦੀ। ਸਾਰੇ ਸ਼ਹਿਰ ਦੇ ਵਿੱਚ ਭਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ ਹੈ ਕਿ ਜਗ੍ਹਾ ਜਗ੍ਹਾ ਤੇ ਲੰਗਰ ਲਾਏ ਹੁੰਦੇ ਨੇ ਤੇ ਸਾਰਿਆਂ ਦੇ ਅੰਦਰ ਭੋਲੇਨਾਥ ਦੇ ਪ੍ਰਤੀ ਇੰਨੀ ਸ਼ਰਧਾ ਹੈ ਕਿ ਹਰ ਇੱਕ ਬੰਦਾ ਸੋਚਦਾ ਵੀ ਸਾਲ ਬਾਅਦ ਤਿਉਹਾਰ ਆਇਆ ਸਾਡਾ ਸ਼ਿਵਰਾਤਰੀ ਦਾ, ਸੋ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਜਗ੍ਹਾ ਜਗ੍ਹਾ ਤੇ ਸਵਾਗਤ ਕਰਦੇ ਨੇ। ਜਿਸ ਤਰ੍ਹਾਂ ਸਾਡੇ ਇਸ ਮੰਦਿਰ ਦੇ ਬਾਹਰ ਤੋਂ ਹੀ ਸਟਾਰਟ ਹੋ ਜਾਂਦਾ ਹੈ ਤੇ ਆਉਣ ਲੱਗੇ ਸਾਡੇ ਸਾਰੇ ਸ਼ਹਿਰ ਦੇ ਵਿੱਚ ਦੀ ਜਦੋਂ ਪਰਿਕਰਮਾ ਹੁੰਦੀ ਹੈ, ਬਾਬਾ ਬਰਫਾਨੀ ਬਾਬਾ ਭੋਲੇਨਾਥ ਦੀ, ਸਾਡੇ ਪੰਚਮੁਖੀ ਮੰਦਿਰ ਚੋਂ ਸਟਾਰਟ ਹੋ ਕੇ ਅੱਜ ਸ਼ਿਵ ਪੁਰਾਣ ਜੀ ਦੀ ਜੋ ਹੈ ਬਾਬੂ ਰਮੇਸ਼ ਗਰਗ ਜੀ ਨੇ ਸ਼ੁਰੂਆਤ ਕਰਕੇ ਉਹਦੇ ਵਿੱਚ ਬਿਰਾਜਮਾਨ ਕਰਕੇ ਸਾਰੇ ਸ਼ਹਿਰ ਦੇ ਵਿੱਚ ਪਰਿਕਰਮਾ ਹੋਏਗੀ ਤੇ ਉੱਥੋਂ ਦੀ ਸਾਰਿਆਂ ਨੇ ਭੋਲੇਨਾਥ ਦਾ ਆਪਣਾ ਆਸ਼ੀਰਵਾਦ ਲੈ ਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਨੀਆਂ ਨੇ। ਤੇ ਅੱਜ ਇਸ ਮੌਕੇ ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਖਾਸ ਕਰ ਸਮਾਣਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਖਾਸ ਕਰਕੇ ਪ੍ਰਾਚੀਨ ਪੰਚਮੁਖ ਮੰਦਿਰ ਕਮੇਟੀ ਦਾ ਤੇ ਸਾਡੇ ਸਪੈਸ਼ਲ ਜੋ ਸਪੈਸ਼ਲ ਤੌਰ ਤੇ ਪਹੁੰਚੇ ਨੇ ਰਮੇਸ਼ ਗਰਗ ਜੀ ਤੇ ਸਾਡੇ ਪ੍ਰਵੀਨ ਬਿੱਟੂ ਜੀ ਬਾਂਸਲ ਸਾਹਿਬ, ਇਹਨਾਂ ਦਾ ਦਿਲ ਤੋਂ ਗਹਿਰਾਈਆਂ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਸਾਨੂੰ ਕੀਮਤੀ ਸਮਾਂ ਦੇ ਕੇ ਤੇ ਇੱਥੇ ਸਾਡੇ ਆਪਣਾ ਮੰਦਿਰ ਦੇ ਵਿੱਚ ਵੀ ਸਹਿਯੋਗ ਕਰਦੇ ਨੇ, ਬਹੁਤ ਵੱਡਾ ਸਹਿਯੋਗ ਕਰਦੇ ਨੇ। ਸਾਡੇ ਬਾਬੂ ਰਮੇਸ਼ ਗਰਗ ਜੀ ਤਾਂ ਦਾਨਵੀਰ ਦੇ ਨਾਂ ਤੇ ਜਾਣੇ ਜਾਂਦੇ ਨੇ, ਸੋ ਸਾਨੂੰ ਇਹਨਾਂ ਦਾ ਬਹੁਤ ਵੱਡਾ ਸਹਾਰਾ ਰਹਿੰਦਾ ਹੈ। ਸੋ ਇਹਨਾਂ ਦੇ ਸਿਰ ਤੇ ਵੀ ਸਾਨੂੰ ਮੰਦਿਰ ਦੇ ਵਿੱਚ ਬਹੁਤ ਆਸਰਾ ਰਹਿੰਦਾ, ਇਸ ਕਰਕੇ ਇਹਨਾਂ ਦਾ ਅਸੀਂ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।